ਅੱਜ ਦੇਸੀ ਹੋਵੇ ਨੂਰ ਫੈਲਾਉਣ ਦੀ ਖਾਤਰ, ਪਰ ਕਿਉਂ ਮਾਂ ਧਰਤੀ ਤੋਂ ਪੁੱਤ ਵਿਛੜਨ, ਹਾਏ ਬਸ ਗੁਜ਼ਰਾਨ ਦੀ ਖਾਤਰ।
ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜਕੱਲ੍ਹ ਮੇਰੇ ਦਰਿਆਵਾਂ ਦੇ ਨਾਂ।
ਖਾਲੀ
ਹੋ ਗਏ ਘਰਾਂ ਦੇ ਘਰ, ਘਰਾਂ ਨਾਲ ਗਰਾਂ, ਸੱਜ ਲਿਖੀਆਂ ਕਵਿਤਾਵਾਂ ਯਾਰੋ, ਕਰਾਂ ਮੈਂ ਕਿਸ ਦੇ ਨਾਂ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ।
ਇਹਨਾਂ
ਸੁੰਨੇ ਸੁੰਨੇ ਰਾਹਾਂ ਉੱਤੇ ਦਿਲ ਦੀ ਗੱਲ ਕਰਨ ਵਾਲਾ, ਸੁਣਨ ਵਾਲਾ, ਦੇਖਣ ਵਾਲਾ ਕੋਈ ਵੀ ਤੇ ਨਹੀਂ।
ਇਹ
ਬਿਰਖ ਘੜੀ, ਸੂਰਜ, ਚੰਨ, ਤਾਰੇ, ਸੂਲ, ਸੁਰਾਹੀ, ਖੰਜਰ, ਪਿਆਲਾ, ਸਾਥੀ ਨੇ ਸਾਰੇ।
ਇਹ ਮੇਰਾ ਸਾਥ ਨਿਭਾਉਣ ਵਾਲੇ, ਦਿਲ ਦੀ ਗੱਲ ਸੁਣਨ ਵਾਲੇ ਤੇ ਕਹਿਣ ਵਾਲੇ, ਕਿਉਂਕਿ ਬੰਦਾ ਬੰਦਾ ਤਾਂ ਕਿਧਰੇ ਦਿਸਦਾ ਹੀ ਨਹੀਂ। ਇੱਕ ਦਿਨ ਮੈਂ ਇਸ ਬਿਰਖ ਨੂੰ ਕਿਹਾ ਕਿ ਯਾਰਾ ਕੋਈ ਨਜ਼ਮ ਤਾਂ ਸੁਣਾ, ਇਹਦੀ ਡਾਲੀ ਡਾਲੀ ਚੋਂ ਪੁੰਗਰੇ ਹਰਫ ਹਰੇ ਹਰੇ। ਖੜਕ ਹੋਵੇ ਜੇ ਡਿੱਗੇ ਪੱਤਾ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ। ਰਾਤ ਉਤਰੀ ਜਿਵੇਂ ਪਹਾੜੋਂ ਨਦੀ, ਚੰਨ ਚੜ੍ਹਿਆ ਜਿਵੇਂ ਸਰੂਰ ਚੜ੍ਹੇ, ਬੂਹਾ ਖੋਲ੍ਹਾ ਕੇ ਤਾਰਿਆਂ ਦੀ ਕਿਤਾਬ, ਕੌਣ ਹੈ ਬੰਦ ਕਿਤਾਬ ਕਰੇ। ਜਦੋਂ ਮੈਂ ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਆਪਣੀ ਧਰਤੀ ਮਾਂ ਨਾਲ ਸੰਵਾਦ ਰਚਾਉਨਾ ਹਾਂ, ਤਾਂ ਛੋਹ ਲੈਂਦੀ ਏ ਧੀਆਂ ਪੁੱਤਰਾਂ ਦੀ ਰੱਤ ਨਾਲ ਭਿੱਜੀ ਹੋਈ ਦਾਸਤਾਨ, ਲਹੂ ਨਾਲ ਲੱਥ ਪੱਥ ਦਾਸਤਾਨ। ਪਹਿਲੀ ਵਾਰ ਲਾਲ ਕਿਲੇ ਤੇ ਝੁੱਲਿਆ ਜਦੋਂ ਤਿਰੰਗਾ, ਰੁਮਕੀ ਪਾਉਣ ਉਛਲੀਆਂ ਨਦੀਆਂ, ਕੀ ਜਮਨਾ ਕੀ ਗੰਗਾ। ਇੰਨੇ ਚਿਰ ਨੂੰ ਉੜਦੇ ਆਏ ਪੌਣਾਂ ਵਿੱਚ ਜੈਕਾਰੇ, ਅੱਲਾਹੂ ਅਕਬਰ ਤੇ ਹਰ ਹਰ ਮਹਾਦੇਵ ਦੇ ਨਾਰੇ। ਬੋਲੇ ਸੋ ਨਿਹਾਲ ਦਾ ਬੋਲਾ ਵੀ ਸਭਨਾਂ ਦੇ ਵਿੱਚ ਰਲਿਆ, ਧਰਮ ਦਇਆ ਨੂੰ ਭੁੱਲ ਕੇ ਹਰ ਕੋਈ ਕਾਮ ਕ੍ਰੋਧ ਵਿੱਚ ਰਲਿਆ। ਸਤਲੁਜ ਨੂੰ ਕੁਝ ਸਮਝ ਨਾ ਆਵੇ, ਜਸ਼ਨਾਂ ਵਿੱਚ ਕਿੰਜ ਰੋਵੇ, ਨਾ ਵੀ ਰੋਵੇ ਤਾਂ ਲਹਿਰਾਂ ਦੇ ਵਿੱਚ ਲਾਸ਼ਾਂ ਕਿਵੇਂ ਲੁਕੋਵੇ। ਸੁਣਿਆ ਸੀ ਪਾਣੀ ਨੂੰ ਕੋਈ ਖੰਜਰ ਨਾਲ ਚੀਰ ਨਾ ਸਕਿਆ, ਪਰ ਰਾਵੀ ਨੂੰ ਦੋ ਟੁਕੜੇ ਹੁੰਦੇ ਅਸੀਂ ਤਾਂ ਅੱਖੀਂ ਤੱਕਿਆ ਨਾਲ ਨਮੋਸ਼ੀ ਪਾਣੀ ਪਾਣੀ ਹੋਏ ਚਨਾਂ ਦੇ ਪਾਣੀ, ਨਫ਼ਰਤ ਦੇ ਵਿੱਚ ਡੁੱਬ ਕੇ ਮਰ ਗਈ ਸੇਕ ਫੀਤ ਕਹਾਣੀ। ਕਹੇ ਬੇਆਸਾ ਮੈਂ ਬੇਆਸਾ, ਮੈਂ ਕੀ ਧੀਰ ਧਰਾਵਾਂ, ਇਹ ਰਤ ਰੰਗੇ ਆਪਣੇ ਪਾਣੀ ਕਿੱਥੇ ਧੋਵਣ ਜਾਵਾਂ। ਜੇਲਮ ਆਖੇ ਚੁੱਪ ਭਰਾਵੋ, ਪਾਣੀ ਦਾ ਕੀ ਰੋਣਾ, ਲਾਸ਼ਾਂ ਭਰੀਆਂ ਗੱਡੀਆਂ ਘੱਲੀਆਂ ਤੋਹਫਿਆਂ ਵਾਂਗ ਭਰਾਵਾਂ। ਮੈਂ ਤਾਂ ਖੁਦ ਇੱਕ ਦਰਿਆ ਹਾਂ, ਡੁੱਬ ਕੇ ਕਿਸ ਦਰਿਆ ਮਰ ਜਾਵਾਂ। ਮਾਵਾਂ ਭੈਣਾਂ ਧੀਆਂ ਨਾਰਾਂ ਬਾਜ਼ਾਰਾਂ ਵਿੱਚੋਂ ਲੰਘੀਆਂ, ਉਹ ਤਾਂ ਦਰਦ ਹਯਾ ਦੀਆਂ ਕੱਜੀਆਂ, ਉਹ ਸਨ ਕਦ ਨੰਗੀਆਂ। ਨੰਗੀ ਸੀ ਮਰਦਾਂ ਦੀ ਵਹਿਸ਼ਤ, ਮਜ਼ਹਬ ਇਹਨਾਂ ਦੇ ਨੰਗੇ, ਕੌਣ ਢੱਕੇ ਨੰਗੇਜ਼ ਜਦ ਕੱਜਣ ਹੋ ਜਾਣ ਨੰਗੇ। ਇੱਕ ਬਾਬਲ ਨੇ ਲਾਡਾਂ ਪਾਲੀ ਧੀ ਦਾ ਗਲਾ ਦਬਾਇਆ, ਆਪਣੀ ਗੋਦ ਚੋਂ ਲਾਹ ਕੇ ਮੌਤ ਦੀ ਗੋਦ ਸਲਾਇਆ। ਜੇ ਸਭ ਤੋਂ ਮਹਿਫੂਜ਼ ਜਗ੍ਹਾ ਮੌਤ ਹੀ ਅੱਲਾ ਮੀਆਂ, ਤਾਂ ਛੱਡ ਝੱਗੇ ਫਰਾਕਾਂ ਸਿੱਧੇ ਖੱਫਣ ਕਿਉਂ ਨਾ ਸੀਆਂ, ਸਿੱਧੇ ਖੱਫਣ ਕਿਉਂ ਨਾ ਸੀਆਂ।
ਇੱਕ ਰੋਈ ਸੀ ਧੀ ਪੰਜਾਬ ਦੀ, ਰੋਈ।
ਇੱਕ ਰੋਈ ਰੋ ਰੋ ਰੋਈ ਸੀ ਧੀ ਪੰਜਾਬ ਦੀ।
ਤੂੰ ਲਿਖ ਲਿਖ ਮਾਰੀ ਵੈਣ ਵੈਣ,
ਅੱਜ ਲੱਖਾਂ ਧੀਆਂ ਰੋਂਦੀਆਂ,
ਲੱਖਾਂ ਧੀਆਂ ਰੋਂਦੀਆਂ, ਅੱਜ ਲੱਖਾਂ ਧੀਆਂ ਰੋਂਦੀਆਂ, ਤੈਨੂੰ ਵਾਰਸ ਸ਼ਾਹ
ਨੂੰ ਕਹਿਣ।
ਰਤ ਧੋਵਣ ਨੂੰ ਭੇਜੀਆਂ ਇਸ ਵਾਰ ਅੱਲਾ ਨੇ ਬਾਰਿਸ਼ਾਂ, ਰਲ ਰੋਵਣ ਨੂੰ ਭੇਜੀਆਂ ਇਸ ਵਾਰ ਅੱਲਾ ਨੇ ਬਾਰਿਸ਼ਾਂ। ਤੂੰ ਵੀ ਹੰਝੂਆਂ ਵਿੱਚ ਰੋੜ ਦੇ ਟੁੱਟੇ ਹੋਏ ਖਾਬਾਂ ਦਾ ਸਿਲਸਿਲਾ। ਉੱਠ ਜਾਗ ਸੂਰਜ ਨੂੰ ਸਿਰ ਝੁਕਾ, ਉੱਠ ਜਾਗ ਧਰਤ ਦਾ ਦਰਦ ਵੰਡਾ। ਇਹ ਜੋ ਰੁੜ ਗਿਆ ਉਹਨੂੰ ਜਾਣ ਦੇ, ਇਹ ਜੋ ਬਚ ਗਿਆ ਉਹਨੂੰ ਸਾਂਭ। ਉਹ ਮੇਰੀ ਧਰਤੀ ਮਾਂ ਦੇ ਟੁਕੜੇ ਕਰਕੇ ਅੰਮ੍ਰਿਤਸਰ ਤੇ ਲਾਹੌਰ ਨੂੰ ਵੰਡ ਕੇ, ਟੋਭਾ ਟੇਕ ਸਿੰਘ ਤੇ ਪ੍ਰੀਤ ਨਗਰ ਨੂੰ ਵਿਛੋੜ ਕੇ ਉਹ ਮੇਰੀ ਮਾਂ ਬੋਲੀ ਨੂੰ ਮਾਰਨਾ ਚਾਹੁੰਦੇ ਸੀ, ਉਹ ਮੇਰੀ ਭਾਸ਼ਾ ਨੂੰ ਖਤਮ ਕਰਨਾ ਚਾਹੁੰਦੇ ਸੀ। ਭਾਸ਼ਾਵਾਂ ਇੰਜ ਥੋੜੀ ਮਰਦੀਆਂ, ਮਾਵਾਂ ਇੰਜ ਥੋੜੀ ਡਰਦੀਆਂ। ਪਰ ਉਹ ਮੇਰੇ ਦਰਾਂ ਤੇ ਅਲੋਕਾਰੀ ਭਾਸ਼ਾ ਦੀ ਧੂਣੀ ਧੁਖਾਉਂਦੇ ਤੇ ਮੇਰੀ ਮਾਂ ਬੋਲੀ ਦੇ ਮਰ ਜਾਣ ਦਾ ਫਤਵਾ ਸੁਣਾਉਂਦੇ। ਮਰ ਰਹੀ ਹੈ ਤੇਰੀ ਭਾਸ਼ਾ, ਸ਼ਬਦ ਸ਼ਬਦ, ਵਾਕ ਵਾਕ, ਨੂਰ ਪਹਿਰ ਦਾ ਤੜਕਾ, ਪੌ ਫਟਾਲਾ, ਧੰਮੀ ਵੇਲਾ, ਸ਼ਾਹ ਵੇਲਾ, ਲੌਢਾ ਵੇਲਾ, ਸਿਖਰ ਦੁਪਹਿਰ, ਆਥਣ ਤਰਕਾਲਾਂ, ਬਿੰਦ ਝੱਟ ਘੜੀ ਪਲ ਨਿਮਖ ਵਿਚਾਰੇ, ਮਰ ਰਹੇ ਨੇ ਟਾਈਮ ਹੱਥੋਂ ਇਹ ਸ਼ਬਦ ਸਾਰੇ ਦੇ ਸਾਰੇ, ਕਿਉਂਕਿ ਟਾਈਮ ਕੋਲ ਟਾਈਮ ਪੀਸ ਸੀ। ਹੋਰ ਸੁਣੋ, ਅਰਹਟ ਕੀ ਮਾਲਾ, ਚੰਨੇ ਦਾ ਓਲੇ, ਕੁੱਤੇ ਦੀ ਟਕ ਟਕ, ਗਾਟੀ ਦੇ ਟੂਟੇ ਤੇ ਭਰ ਭਰ ਆਉਂਦੀਆਂ ਟਿੰਡਾਂ ਨੇ ਤਾਂ ਰੁੜ ਹੀ ਜਾਣਾ ਸੀ ਮੇਰੇ ਟਿਊਬਵੈੱਲ ਦੀ ਤੇਜ਼ ਧਾਰ ਹੇਠ। ਇਸ ਦੀ ਮੈਨੂੰ ਕੋਈ ਹੈਰਾਨੀ ਨਹੀਂ, ਹੈਰਾਨੀ ਤਾਂ ਤੁਹਾਨੂੰ ਹੋਊਗੀ। ਅੰਮੀ ਤੇ ਅੱਬਾ ਵੀ ਵੇ, ਪਾਪਾ ਜੀ ਤੇ ਬੀਬੀ ਜੀ ਵੀ ਤੁਰ ਗਏ ਨੇ। ਇਹ ਦਦੇਸਾਂ, ਫਫੇਸਾਂ, ਮਮੇਸਾਂ, ਮਸੇਸਾਂ ਦੀ ਤਾਂ ਗੱਲ ਹੀ ਛੱਡੋ। ਪਤਾ ਨਹੀਂ ਤੁਹਾਡੇ ਕਿੰਨੇ ਕੁ ਰਿਸ਼ਤੇ ਮੇਰੇ ਅੰਕਲ ਤੇ ਆਂਟੀ ਨੇ ਕਰ ਦਿੱਤੇ ਨੇ ਹਾਲੋਂ ਬੇਹਾਲ। ਤੇ ਕੱਲ ਕੱਲ ਕਹਿ ਰਿਹਾ ਸੀ ਪੰਜਾਬ ਦੇ ਵਿਹੜੇ ਇੱਕ ਨਿੱਕਾ ਜਿਹਾ ਬਾਲ, ਪਾਪਾ ਆਪਣੇ ਟਰੀ ਦੇ ਸਾਰੇ ਲੀਫ ਕਰ ਰਹੇ ਨੇ ਫਾਲ। ਤੇ ਪਾਪਾ ਵੀ ਛਾਤੀ ਫੁਲਾ ਕੇ ਬੋਲਿਆ, ਹਾਂ ਬੇਟਾ, ਆਪਣੇ ਟਰੀ ਦੇ ਸਾਰੇ ਲੀਵਸ ਕਰ ਰਹੇ ਨੇ ਫਾਲ। ਇਸ ਤਰ੍ਹਾਂ ਮਰ ਰਹੀ ਹੈ ਤੁਹਾਡੀ ਭਾਸ਼ਾ, ਪੱਤਾ ਪੱਤਾ, ਸ਼ਬਦ ਸ਼ਬਦ। ਹੁਣ ਤੁਹਾਡੀ ਭਾਸ਼ਾ ਦਾ ਤਾਂ ਰੱਬ ਹੀ ਰਾਖਾ, ਪਰ ਰੱਬ ਹੈ, ਰੱਬ ਤਾਂ ਆਪ ਹੈ ਮਰਨਹਾਰ, ਕਿਉਂਕਿ ਦੌੜੀ ਜਾ ਰਹੀ ਹੈ ਉਸ ਦੀ ਭੁੱਖੀ ਸੰਤਾਨ ਉਸ ਨੂੰ ਛੱਡ ਕੇ ਮੇਰੇ ਗੋਡ ਦੀ ਪਨਾਹ ਵਿੱਚ। ਸੱਚਮੁੱਚ ਮਰ ਰਹੀ ਹੈ ਤੁਹਾਡੀ ਭਾਸ਼ਾ, ਬਾਈ ਗੋਡ ਮਰ ਰਹੀ ਹੈ ਤੁਹਾਡੀ ਭਾਸ਼ਾ, ਕਿਉਂਕਿ ਜਿਉਂਦੇ ਰਹਿਣਾ ਚਾਹੁੰਦੇ ਨੇ ਤੁਹਾਡੀ ਭਾਸ਼ਾ ਦੇ ਲੋਕ, ਇਸ ਸ਼ਰਤੇ ਕਿ ਮਰਦੀ ਹੈ ਤਾਂ ਮਰ ਜਾਏ ਭਾਸ਼ਾ। ਕੀ ਬੰਦੇ ਦਾ ਜਿਉਂਦੇ ਰਹਿਣਾ ਜ਼ਿਆਦਾ ਜ਼ਰੂਰੀ ਹੈ ਜਾਂ ਭਾਸ਼ਾ ਦਾ? ਹੁਣ ਤੁਸੀਂ ਕਹੋਗੇ ਕਿ ਇਹ ਸ਼ਰਤੇ ਜੋ ਬੰਦਾ ਜਿਉਂਦਾ ਰਹੇਗਾ, ਉਹ ਜਿਉਂਦਾ ਤਾਂ ਰਹੇਗਾ, ਪਰ ਬੰਦਾ ਬੰਦਾ ਰਹੇਗਾ?
ਹੁਣ ਜਦੋਂ ਦਾਣੇ ਦਾਣੇ ਉੱਤੇ ਖਾਣ ਵਾਲੇ ਦਾ ਨਾਂ ਹੀ ਤੁਹਾਡਾ ਰੱਬ ਅੰਗਰੇਜ਼ੀ ਵਿੱਚ ਲਿਖਦਾ, ਤਾਂ ਕੌਣ ਬੇਰਹਿਮ ਮਾਂ-ਬਾਪ ਚਾਹੇਗਾ ਕਿ ਉਸ ਦੇ ਬੱਚੇ ਡੁੱਬਦੀ ਭਾਸ਼ਾ ਦੇ ਜਹਾਜ਼ ਵਿੱਚ ਬੈਠੇ ਜਾਣ? ਉਹ ਤਾਂ ਸੋਚਦੇ ਨੇ, ਜਿਉਂਦਾ ਰਹੇ ਮੇਰਾ ਬੱਚਾ, ਮਰਦੀ ਹੈ ਤਾਂ ਮਰ ਜਾਏ ਤੁਹਾਡੀ ਬੁੱਢੜੀ ਭਾਸ਼ਾ। ਨਹੀਂ ਓਏ ਬਲੈਤੀਆ, ਇਸ ਤਰ੍ਹਾਂ ਨਹੀਂ ਮਰਦੀ ਮੇਰੀ ਭਾਸ਼ਾ, ਇਸ ਤਰ੍ਹਾਂ ਨਹੀਂ ਮਰਦੀ ਕੋਈ ਵੀ ਭਾਸ਼ਾ। ਕੁਝ ਸ਼ਬਦਾਂ ਦੇ ਮਰਨ ਨਾਲ ਭਾਸ਼ਾ ਨਹੀਂ ਮਰਦੀ। ਸ਼ਬਦ ਮਰ ਵੀ ਜਾਣ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਲੋਕ ਪਰਲੋਕ ਚੋਂ। ਬੰਦਿਆਂ ਦੇ ਪਰਲੋਕ ਤੋਂ ਵੱਖਰਾ ਹੁੰਦਾ ਸ਼ਬਦਾਂ ਦਾ ਪਰਲੋਕ, ਜਿੱਥੇ ਅਸੀਂ ਵੀ ਜਿਉਂਦੇ ਜੀਵਦੇ ਜਾ ਸਕਦੇ ਹਾਂ। ਉੱਥੇ ਸ਼ਬਦਾਂ ਦੇ ਪਰਿਵਾਰ ਵਸੇ ਹੁੰਦੇ ਨੇ ਮਰ ਚੁੱਕੇ ਲੇਖਕਾਂ ਦੀਆਂ ਜਿਉਂਦੀਆਂ ਕਿਤਾਬਾਂ ਦੇ ਵਿੱਚ, ਜਿੱਥੇ ਉਹਨਾਂ ਦੇ ਮੇਲੇ ਲੱਗੇ ਹੁੰਦੇ ਨੇ, ਤੇ ਜਿਉਂਦੇ ਜੀ ਅਸੀਂ ਵੀ ਜਾ ਸਕਦੇ ਹਾਂ। ਤੇ ਮੇਰੀ ਭਾਸ਼ਾ ਨੂੰ ਬਚਾਉਣਗੇ ਸੂਫੀ, ਸੰਤ, ਫਕੀਰ, ਸ਼ਾਇਰ, ਆਸ਼ਕ ਤੇ ਯੋਧੇ। ਮੇਰੇ, ਤੁਹਾਡੇ, ਆਪਣੇ ਸਭਨਾਂ ਦੇ ਮਰਨ ਤੋਂ ਬਾਅਦ ਹੀ ਮਰੇਗੀ ਮੇਰੀ ਭਾਸ਼ਾ। ਓਏ ਬਲੈਤੀਆ, ਮੇਰੀ ਭਾਸ਼ਾ ਤਾਂ ਉਦੋਂ ਵੀ ਨਹੀਂ ਮਰੀ ਸੀ ਜਦੋਂ ਤੂੰ ਪੰਜਾਂ ਪਾਣੀਆਂ ਵਿੱਚ ਚਾਂਦੀ ਰੰਗੇ ਪਾਣੀ ਦੀ ਥਾਂ ਜ਼ਹਿਰ ਭਰ ਦਿੱਤੀ ਸੀ। ਖੂਨ ਨਾਲ ਨੱਕੋ ਨੱਕ ਭਰੇ ਸੀ ਮੇਰੇ ਦਰਿਆ। ਦਰਿਆਵਾਂ ਵਿੱਚ ਪਾਣੀ ਨਾ ਹੋਣ ਦੇ ਬਾਵਜੂਦ ਵੀ ਮਾਂ ਬੋਲੀ ਦੇ ਪੁੱਤਰ ਆਪਸ ਵਿੱਚ ਮਿਲ ਨਹੀਂ ਸੀ ਸਕਦੇ, ਤੇ ਉਧਰ ਸੁਰਿੰਦਰ, ਰੇਸ਼ਮਾ ਲੰਬੀ ਜੁਦਾਈ ਦੇ ਨਗਮੇ ਗਾਉਣ ਲੱਗੇ ਸੀ, ਤੇ ਰਾਵੀ ਦੇ ਕੰਢੇ ਮਾਂ ਬੋਲੀ ਦਾ ਪੁੱਤਰ ਹੱਥ ਵਿੱਚ ਚਿਮਟਾ ਲੈ ਕੇ ਯਮਲੇ ਨੂੰ ਆਵਾਜ਼ਾਂ ਮਾਰਦਾ ਆਖਦਾ ਹੈ,
ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਵਾਜਾਂ ਮਾਰੀਆਂ।
ਤੇ ਉਧਰ ਉਧਰ ਸਤਲੁਜ ਦੇ ਕੰਢੇ ਚਿੱਟੇ ਤੁਰਲੇ ਵਾਲਾ ਬਾਬਾ ਹੱਥ ਵਿੱਚ ਤੂੰਬੀ ਲੈ ਕੇ ਬਾਬੇ ਨਾਨਕ ਨੂੰ ਆਵਾਜ਼ਾਂ ਮਾਰਦਾ ਆਖਦਾ ਹੈ,
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ ਐ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ ਐ।
ਇਸੇ ਖੁਸ਼ੀ ਦੇ ਵਿੱਚ ਸਤਲੁਜ, ਬਿਆਸ, ਰਾਵੀ, ਜਿਹਲਮ ਤੇ ਚਨਾਬ ਆਪਸ ਵਿੱਚ ਕਰਦੀਆਂ ਛੱਲਾਂ ਉਹਨਾਂ ਦੀਆਂ ਗੱਲਾਂ, ਤੇ ਇਸੇ ਖੁਸ਼ੀ ਵਿੱਚ ਉਹ ਝੂਮ ਉੱਠਦੀਆਂ ਤੇ ਇੱਕ ਦੂਸਰੇ ਨੂੰ ਪਿਆਰ ਭਰੀ ਸਲਾਮ ਭੇਜਦੀਆਂ।
ਜੀ ਸਲਾਮ ਆਖਣਾ।
ਜੀ ਸਲਾਮ ਆਖਣਾ। ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ, ਸਾਡਾ ਜੇਲਮ ਚਨਾਬ ਨੂੰ ਜੀ ਸਲਾਮ ਆਖਣਾ। ਰਾਵੀ ਇਧਰ ਵੀ ਵਗੇ, ਰਾਵੀ ਉਧਰ ਵੀ ਵਗੇ, ਰਾਵੀ ਇਧਰ ਵੀ ਵਗੇ, ਰਾਵੀ ਉਧਰ।